ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ ਮਸਾਣੀਆ, ਮੇਰੇ ਨਾਲ ਪਠਾਨਕੋਟ ਜ਼ਿਲ੍ਹੇ ਤੋਂ ਸ਼ਾਮ ਲਾਲ ਜੀ ਤੇ ਮੇਰੇ ਨਾਲ ਜ਼ੋਨ ਤੇਜਾ ਸਿੰਘ ਸੁਤੰਤਰ ਦੇ ਜ਼ੋਨ ਪ੍ਰਧਾਨ ਸੁਖਵਿੰਦਰ ਸਿੰਘ ਅੱਲੜ ਪਿੰਡੀ, ਜਿਹੜੇ ਅਸੀਂ ਇਸ ਸਮੇਂ ਕੇਂਦਰੀ ਜੇਲ੍ਹ ਗੁਰਦਾਸਪੁਰ ਤੋਂ ਰਿਹਾਅ ਹੋਏ ਆ ਬਿਨਾਂ ਕਿਸੇ ਸ਼ਰਤ ਦੇ। ਇਹ ਬਿਨਾਂ ਕਿਸੇ ਸ਼ਰਤ ਸ਼ਬਦ ਬੋਲਣ ਦਾ ਮੇਰਾ ਮਕਸਦ ਇਹ ਆ ਕਿ ਕੇਵਲ ਇੱਕ ਜਥੇਬੰਦੀ ਆ ਤੇ ਇੱਕ ਜਥੇਬੰਦਕ ਢਾਂਚਾ ਹੀ ਹੈ ਜਿਹੜਾ ਕਿਸੇ ਵੀ ਸ਼ਰਤ ਦੇ ਆਧਾਰ ਦੇ ਉੱਤੇ ਰਿਹਾਈਆਂ ਨਹੀਂ ਕਰਾਉਂਦਾ ਹੈਗਾ। ਮੈਂ ਸਾਫ਼ ਕਰ ਦੇਣਾ ਚਾਹੁੰਦਾ ਕਿ ਉੱਨੀ ਮਾਰਚ ਨੂੰ ਮੋਰਚੇ ਪੁੱਟਣ ਤੋਂ ਬਾਅਦ ਭਗਵੰਤ ਮਾਨ ਸਰਕਾਰ ਦਾ ਕਰੂਪ ਚਿਹਰਾ ਜਿਹੜਾ ਹੈ, ਜਿਹਦੇ ਉੱਤੇ ਨਕਾਬ ਪਾਇਆ ਹੋਇਆ ਸੀ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਰਤੀਆਂ ਦਾ, ਪੰਜਾਬ ਦੇ ਲੋਕਾਂ ਦੀ ਸਰਕਾਰ ਦਾ ਜਿਹੜਾ ਨਕਾਬ ਸੀਗਾ, ਉਹ ਬਿਲਕੁਲ ਉਤਰ ਗਿਆ। ਸਰਕਾਰ ਦਮਨਕਾਰੀ ਨੀਤੀ ਤੇ ਆਈ ਹੋਈ ਹੈ ਤੇ ਇਹ ਵੀ ਸਪਸ਼ਟ ਆ ਕਿ ਇਹ ਦਮਨ ਨਹੀਂ ਹੋਣ ਦਿਆਂਗੇ ਜਿੰਨੀ ਦੇਰ ਤੱਕ ਸਾਡੇ ਕੋਲ ਲੜਨ ਲਈ ਸਵਾਸ ਬਚੇ। ਤੁਹਾਡੀ ਜੇਲ੍ਹ ਦੇ ਬਾਹਰ ਖੜੇ ਆ ਭਗਵੰਤ ਮਾਨ ਸਾਹਿਬ, ਆਹ ਜਿਹੜੀ ਮੁਹਿੰਮ ਤੁਸੀਂ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਅਸੀਂ ਜੇਲ੍ਹ ਚੋਂ ਆਏ ਆ, ਸਾਨੂੰ ਐ ਲੱਗਦਾ ਕਿ ਇਹ ਮੁਹਿੰਮ ਜਿਹੜੀ ਆ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਨੌਜਵਾਨੀ ਦੇ ਵਿਰੁੱਧ ਆ। ਜੋ ਨਸ਼ੇ ਦੀ ਭਰਮਾਰ ਤੇ ਔਟ ਵਾਲੀਆਂ ਗੋਲੀਆਂ ਖਾ ਖਾ ਕੇ ਖਾ ਜਵਾਨੀ ਦਾ ਮੰਦਾ ਹਾਲ ਅੰਦਰ ਦੇਖਿਆ, ਸਾਨੂੰ ਇਦਾਂ ਲੱਗਦਾ ਕਿ ਪੰਜਾਬ ਨੂੰ ਕਿਸੇ ਵੀ ਹਮਲੇ ਦੀ ਜ਼ਰੂਰਤ ਨਹੀਂ। ਪੰਜਾਬ ਤੇ ਕੋਈ ਵੀ ਹਮਲਾਵਰ ਆਵੇ, ਕੋਈ ਲੋੜ ਹੀ ਨਹੀਂ ਉਹਨੂੰ ਕਿਸੇ ਕੰਮ ਕਰਨ ਦੀ। ਜਿਹੜਾ ਹਮਲਾ ਤੁਸੀਂ ਸਰਕਾਰਾਂ ਦੇ ਰਾਹੀਂ ਕੀਤਾ, ਜਿਸ ਤਰੀਕੇ ਦੇ ਨਾਲ ਤੁਸੀਂ ਸਾਡੀ ਆਉਣ ਵਾਲੀ ਪੀੜ੍ਹੀ ਦੀ ਜਣਨ ਸ਼ਕਤੀ ਖਤਮ ਕੀਤੀ ਆ, ਜੋ ਹਾਲਾਤ ਇਸ ਪੰਜਾਬ ਦੇ ਨੌਜਵਾਨ ਨੇ ਜਿਹਨੇ ਕਿਤੇ ਅੱਗੇ ਜਾ ਕੇ ਪੰਜਾਬ ਨੂੰ ਬਚਾਉਣਾ ਸੀ, ਇਹਦੀ ਗੱਲ ਕਰਨੀ ਸੀ, ਉਹ ਰੁਲਦਾ ਮਰਦਾ ਸੀ ਅੰਦਰ ਵੇਖਿਆ। ਇਹ ਮੁਹਿੰਮ ਜਿਹੜੀ ਆ ਨਸ਼ਿਆਂ ਵਿਰੁੱਧ ਨਹੀਂ, ਇਹ ਨੌਜਵਾਨੀ ਦੇ ਵਿਰੁੱਧ ਆ। ਜਿਨ੍ਹਾਂ ਲੋਕਾਂ ਨੂੰ ਰੁਜ਼ਗਾਰ ਦੇਣੇ ਸੀ, ਜਿਨ੍ਹਾਂ ਲੋਕਾਂ ਨੂੰ ਮੁੜ ਪੁਨਰ ਵਸੇਬੇ ਵਾਸਤੇ ਕਰਨਾ ਸੀ, ਉਹਨਾਂ ਦੇ ਵਾਸਤੇ ਆਪਣੇ ਕੋਲੋਂ ਕੁਝ ਨਹੀਂ ਹੋਇਆ। ਅਸੀਂ ਕੇਵਲ ਬਣੀਆਂ ਦੀਵਾਰਾਂ ਨੂੰ ਤਿੰਨ ਤਿੰਨ ਫੁੱਟ ਉੱਚਾ ਕਰਕੇ ਰੰਗ ਮਾਰ ਕੇ ਸਿੱਖਿਆ ਕ੍ਰਾਂਤੀ ਦਾ ਰੌਲਾ ਪਾ ਰਹੇ ਹਾਂ। ਬਿਲਕੁਲ ਹੱਕਾਂ ਦੀ ਗੱਲ ਕਰਾਂਗੇ, ਇਸ ਦੇਸ਼ ਦੇ ਵਿੱਚ ਰਹਿੰਦਿਆਂ ਇਸ ਦੇਸ਼ ਦੇ ਤਿਰੰਗੇ ਦੀ ਗੱਲ ਕਰਾਂਗੇ, ਇਸ ਜਥੇਬੰਦੀ ਦੇ ਝੰਡਿਆਂ ਦੇ ਸਤਿਕਾਰ ਦੀ ਗੱਲ ਕਰਾਂਗੇ, ਕਿਰਤੀ ਦੀ ਗੱਲ ਕਰਾਂਗੇ, ਮਜ਼ਦੂਰ ਦੇ ਹੱਕ ਦੀ ਗੱਲ ਕਰਾਂਗੇ, ਭਾਈ ਲਾਲੋ ਦੀਆਂ ਗੱਲਾਂ ਜ਼ਰੂਰ ਰੱਖਾਂਗੇ। ਸੱਜਣ ਠੱਗ ਬਣ ਕੇ ਤੁਹਾਡੇ ਨਾਲ ਰਲੇਵਾਂ ਕਰਕੇ ਨਹੀਂ ਚੱਲਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਰਿਹਾਅ ਹੋਏ ਆ, ਜਥੇਬੰਦੀ ਦੇ ਦਿੱਤੇ ਹੋਏ ਪ੍ਰੋਗਰਾਮਾਂ ਨੂੰ ਇੰਨ ਬਿਨ ਸਿਰੇ ਲਾਵਾਂਗੇ। ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਆ, ਤਕੜੇ ਹੋ ਕੇ, ਜਥੇਬੰਦਕ ਹੋ ਕੇ, ਇਕਮੁੱਠ ਹੋ ਕੇ ਇਹਨਾਂ ਸਰਕਾਰਾਂ ਦੀ ਧੱਕੇਸ਼ਾਹੀ ਦੇ ਵਿਰੁੱਧ ਖੜੇ ਹੋ ਜਾਓ, ਨਹੀਂ ਤੇ ਸੂਬਾ ਜਿਹੜਾ ਉਹ ਗਿਰਵੀ ਪਹਿਲਾਂ ਹੀ ਰੱਖਿਆ, ਹੁਣ ਵੇਚੇ ਜਾਣ ਦੀ ਤਿਆਰੀ ਆ, ਉਹਨੂੰ ਬਚਾ ਲਿਆ ਜਾਵੇ। ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।